ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਅਤੀ ਸਤਿਕਾਰਯੋਗ ਬਾਬਾ ਸਿੰਘ ਸੁਖਵਿੰਦਰ ਸਿੰਘ ਜੀ ਕਾਰ ਸੇਵਾ ਕਾਦਰਾਬਾਦ ਵਾਲਿਆਂ ਦੇ ਕੋਲ ਪਹੁੰਚੇ ਹਾਂ। ਭਗਵਾਨ ਸ੍ਰੀ ਚੰਦਰ ਜੀ ਦਾ ਇਹ ਤਪ ਸਥਾਨ ਹੈ, ਜਿੱਥੇ ਉਹਨਾਂ ਦੇ ਬਚਨਾਂ ਦੇ ਨਾਲ ਇਹ ਡੇਰਾ ਆਬਾਦ ਹੋਇਆ ਹੈ। ਅੱਜ ਅਸੀਂ ਪਹਿਲਾਂ ਤਾਂ ਮੈਂ ਬੇਨਤੀ 30 ਮਈ ਨੂੰ ਜਿਹੜੇ ਸ਼ੁੱਕਰਵਾਰ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਬੂਟਾ ਸਿੰਘ ਜੀ ਦੇ ਤਪ ਸਥਾਨਾਂ ਤੇ ਜਿਹੜੇ ਮਹਾਨ ਸਮਾਗਮ ਹੋ ਰਹੇ ਨੇ, ਉਹਨਾਂ ਵਿੱਚ ਆਉਣ ਵਾਸਤੇ ਬਾਬਾ ਜੀ ਨੂੰ ਸੱਦਾ ਪੱਤਰ ਦਿੱਤਾ ਹੈ। ਦੂਸਰੀ ਬੇਨਤੀ, 20ਵੀਂ ਸਦੀ ਦੇ ਮਹਾਨ ਜਰਨੈਲ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਜਿਨ੍ਹਾਂ ਦਾ 2 ਜੂਨ ਨੂੰ ਉਹਨਾਂ ਦੀ ਜਨਮ ਭੂਮੀ ਪਿੰਡ ਰੋਡੇ ਜ਼ਿਲ੍ਹਾ ਮੋਗਾ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਦਿਨ ਸੋਮਵਾਰ ਨੂੰ ਜਨਮ_ਦਿਹਾੜਾ ਮਨਾਇਆ ਜਾ ਰਿਹਾ ਹੈ, ਉਹਨਾਂ ਦਾ ਵੀ ਸੱਦਾ ਪੱਤਰ ਅੱਜ ਬਾਬਾ ਜੀ ਨੂੰ ਅਸੀਂ ਦਿੱਤਾ ਹੋਇਆ ਹੈ। ਇਹ ਡਿਊਟੀ ਦਾਸ ਦੀ ਸੰਤਾ ਜੀ ਦੇ ਅਤੀ ਸਤਿਕਾਰਯੋਗ ਭਤੀਜੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਖਾਲਸਾ ਜੀ ਹੁਣੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ, ਉਹਨਾਂ ਵੱਲੋਂ ਦਾਸ ਨੂੰ ਹੁਕਮ ਲੱਗਾ ਹੈ ਤੇ ਉਹਨਾਂ ਦਾ ਹੁਕਮ ਲੱਗਾ ਹੋਇਆ ਦਾਸ ਬਾਬਾ ਜੀ ਦੇ ਕੋਲ ਅੱਜ ਪਹੁੰਚਾ ਹੈ ਤੇ ਬਾਬਾ ਜੀ ਨੇ ਵੀ ਬੜੀ ਚੜ੍ਹਦੀ ਕਲਾ ਦੇ ਨਾਲ ਵਚਨ ਕੀਤਾ ਹੈ ਕਿ ਅਸੀਂ ਵੱਧ ਤੋਂ ਵੱਧ 30 ਮਈ ਨੂੰ ਵੀ ਹਾਜ਼ਰੀ ਭਰਾਂਗੇ ਸੰਗਤਾਂ ਦੇ ਨਾਲ ਤੇ 2 ਜੂਨ ਨੂੰ ਪਿੰਡ ਰੋਡੇ ਜ਼ਿਲ੍ਹਾ ਮੋਗਾ ਦੇ ਵਿੱਚ ਵੀ ਪਹੁੰਚ ਕੇ ਸੰਗਤਾਂ ਦੇ ਜਿਹੜੇ ਉਹ ਦਰਸ਼ਨ ਹੈ ਜਿਹੜੇ ਬਾਬਾ ਜੀ ਕਹਿੰਦੇ ਅਸੀਂ ਕਰਾਂਗੇ। ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।